ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਬਾਦ ਵਿਵਾਦ।
ਜਿਨ ਤਜਿਆ ਬਾਦ
ਕਹਿੰਦੇ ਉਹਦੀ ਜਿਹੜੀ ਛਾਂ ਹੈ ਨਾ ਦਰਖਤ ਦੀ, ਉਹ ਨੇ ਉਹਦੇ ਸਾਧੂ, ਉਹ ਨੇ ਉਹਦੇ ਗੁਰਮੁਖ, ਜਿਨ੍ਹਾਂ ਨੇ ਅੰਦਰੋਂ ਬਾਦ ਵਿਵਾਦ ਹੀ ਛੱਡ ਦਿੱਤਾ, ਬਹਿਸ ਹੀ ਛੱਡ ਦਿੱਤੀ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ।
ਸੰਗਤ ਮੋਹਿ
ਨਾ ਕੋ ਬੈਰੀ ਨਾਹਿ ਬਗਾਨਾ, ਸਗਲ ਸੰਗ ਹਮਕੋ ਬਣਾਈ। ਬਾਦ ਵਿਵਾਦ ਹੀ ਛੱਡ ਦਿੱਤਾ। ਭਗਤ ਨਾਮਦੇਵ ਜੀ ਕਹਿੰਦੇ, ਕੋਈ ਜਾਪੈ ਨੇੜੇ, ਕੋਈ ਦਿਸੈ ਦੂਰ। ਉਹ ਕਹਿੰਦੇ ਕੋਈ ਬੰਦਾ ਆਖਦਾ, ਬਹਿਸ ਕਰਦਾ ਵੀ ਰੱਬ ਨੇੜੇ ਹੈ, ਕੋਈ ਕਹਿੰਦਾ ਦੂਰ ਹੈ ਰੱਬ। ਕੋਈ ਜਾਪੈ ਨੇੜੇ, ਕੋਈ ਦਿਸੈ ਦੂਰ, ਜਲ ਕੀ ਮਛਲੀ ਚੜ੍ਹੈ ਖਜੂਰ। ਕਹਿੰਦੇ ਤੂੰ ਤਾਂ ਇਦਾਂ ਕਰਦਾ ਹੈ, ਹੁਣ ਖਜੂਰ ਤੇ ਤਾਂ ਬੰਦੇ ਤੋਂ ਮਸਾਂ ਚੜ੍ਹਿਆ ਜਾਂਦਾ, ਹੁਣ ਮੱਛੀ ਕਿੱਥੋਂ ਚੜ੍ਹ ਜੂਗੀ? ਹੁਣ ਤੂੰ ਤਾਂ ਮੱਛੀ ਬਣ ਕੇ ਖਜੂਰ ਤੇ ਚੜ੍ਹਨ ਨੂੰ ਫਿਰਦਾ, ਭਾਵ ਰੱਬ ਦਾ ਅਤਾ ਪਤਾ ਪਾਉਣ ਨੂੰ ਫਿਰਦਾ, ਦੱਸਣ ਨੂੰ ਵੀ ਨੇੜੇ ਐ, ਦੱਸਣ ਨੂੰ ਫਿਰਦਾ ਦੂਰ ਐ। ਵੀ ਤੂੰ ਪਰਮਾਤਮਾ ਬਾਰੇ ਕੀ ਜਾਣ ਸਕਦਾ? ਕੋਈ ਜਾਪੈ,
ਕੋਈ ਬੋਲੇ ਨਿਰਵਾ।
ਕੋਈ ਬੋਲੇ ਨਿਰਵਾ, ਕੋਈ ਕਹਿੰਦਾ ਨੇੜੇ ਐ, ਕੋਈ ਬੋਲੇ ਨਿਰਵਾ, ਕੋਈ ਕੋਈ ਬੋਲੇ ਦੂਰ, ਕੋਈ ਕਹਿੰਦਾ ਬੜੀ ਦੂਰ ਹੈ, ਲੜੀ ਜਾਂਦੇ ਆ।
ਬੋਲੇ ਦੂਰ।
ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਛਲੀ ਚੜ੍ਹੈ ਖਜੂਰ। ਆਪਾਂ ਤਾਂ ਮੱਛੀਆਂ ਨਿਆਈਂ ਆਂ, ਕਿੱਥੇ ਖਜੂਰ ਤੇ ਚੜ੍ਹ ਜਾਂਗੇ? ਇੰਨੀ ਮੱਤ ਸਾਡੇ ਕੋਲ ਕਿੱਥੇ?
ਕਾਏ ਰੇ
ਕਾਏ ਰੇ ਬਕਬਾਦ ਲਾਇਓ, ਕਹਿੰਦੇ ਕਿਉਂ ਬਹਿਸ ਕਰਦੇ ਹੋ, ਵਿਵਾਦ ਕਰਦੇ ਹੋ? ਕਾਏ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨਾ ਛਪਾਇਓ। ਜਿਨ੍ਹਾਂ ਨੇ ਕਹਿੰਦੇ ਉਹ ਵਾਹਿਗੁਰੂ ਨੂੰ ਪਾ ਲਿਆ, ਉਹ ਨਹੀਂ ਦੱਸਦੇ ਵੀ ਕਿੱਥੇ ਕੁ ਹੈ ਉਹ। ਉਹ ਤਾਂ ਕਹਿੰਦੇ ਸਾਰਿਆਂ 'ਚ ਹੀ ਵਸਦਾ। ਪੰਡਤ ਹੋ ਕੇ ਵੇਦ ਬਖਾਨੈ।
ਵੇਦ ਬਖਾਨੈ।
ਕਹਿੰਦੇ ਚੰਗਾ ਪੰਡਤ ਗੁਣੀ ਗਿਆਨੀ ਬਣ ਕੇ ਵੇਦਾਂ ਦੀ ਚਰਚਾ ਕਰਦਾ ਹੈ, ਵੇਦਾਂ ਦੀ ਕਥਾ ਕਰਦਾ। ਮੂਰਖ ਨਾਮੈ
ਰਾਮੈ ਜਾਣੈ।
ਮੂਰਖ ਨਾਮੈ ਰਾਮੈ ਜਾਣੈ। ਆਪਣੇ ਆਪ ਨੂੰ ਮੂਰਖ ਕਹਾ ਲਿਆ, ਮੂਰਖ। ਕਹਿੰਦੇ ਮੂਰਖ
ਨਾਮਦੇਉ।
ਮੂਰਖ ਨਾਮਦੇਉ ਰਾਮੈ ਜਾਣੈ। ਕਹਿੰਦੇ ਨਾਮਦੇਵ ਨੂੰ ਤਾਂ ਕੇਵਲ ਰੱਬ ਦਾ ਹੀ ਪਤਾ, ਮੈਨੂੰ ਨਹੀਂ ਪਤਾ ਉਹ ਨੇੜੇ ਹੈ, ਮੈਨੂੰ ਨਹੀਂ ਪਤਾ ਉਹ ਦੂਰ ਹੈ।